ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਅੱਜ ਪਿੰਡ ਸਾਡੇ ਮਿਰਜੇਆਣੇ ਸ਼ਹੀਦੀ ਦਿਹਾੜੇ ਦਾ ਨਗਰ ਕੀਰਤਨ ਹੈਗਾ ਜੀ। ਤਾਂ ਕਰਕੇ ਇੱਥੇ ਇਹ ਸਿੱਖ ਤੁਹਾਨੂੰ ਦਿਖਾਉਣਗੇ ਵੀ ਕਿਰਪਾਨ ਕਿਵੇਂ ਚੱਲਦੀ ਹੈ ਅਤੇ ਕਿਵੇਂ ਉਹਦੇ ਨਾਲ ਬੱਚਿਆਂ ਦੇ ਦਿਲ ਵੱਧਦੇ ਹੈ। ਠੀਕ ਹੈ, ਨਗਰ ਕੀਰਤਨ ਤਾਂ ਵੀ ਚੰਗਾ ਹੁੰਦਾ ਹੀ ਹੁੰਦਾ ਅਤੇ ਨਾਲ ਜੇ ਇਹੋ ਜਿਹੀਆਂ ਚੀਜ਼ਾਂ ਸਿਖਾਈਆਂ ਜਾਣ ਤਾਂ ਜਵਾਕਾਂ ਦਾ ਧਿਆਨ ਇੱਧਰ ਨੂੰ ਜਾਂਦਾ ਵੀ ਯਾਰ ਉਹਨੇ ਕਰਿਆ ਇਹ ਕੰਮ, ਮੈਂ ਵੀ ਕਰਾਂ। ਅਤੇ ਸਾਡੇ ਗੁਰੂਆਂ ਨੇ ਦੇਖੋ ਕੀ ਸਿਖਾਇਆ ਸਾਨੂੰ ਵੀ ਤਲਵਾਰ ਦੀ ਢਾਲ ਤਾਂ ਬਹੁਤ ਵੱਡੀ ਹੈ ਬੰਦੇ ਨੂੰ, ਵੀ ਜਿਹੜੀ ਵੱਡੀਆਂ ਵੱਡੀਆਂ ਮੁਸੀਬਤਾਂ 'ਚੋਂ ਕੱਢ ਦਿੰਦੀ ਹੈ। ਨੰਬਰ 1 ਤਾਂ ਵੀ ਗੁਰੂ ਗੋਬਿੰਦ ਸਿੰਘ ਨੇ ਜੰਗ ਕੀਤੇ, ਇੰਨੇ ਤਲਵਾਰ ਨਾਲ ਹੀ ਕੀਤੇ। ਉਦੋਂ ਕਿਹੜਾ ਇੰਨੇ ਰਾਫਲਾਂ ਹੁੰਦੇ ਸੀ ਜਾਂ ਬੰਬ ਹੁੰਦੇ ਸੀ, ਤਲਵਾਰਾਂ ਨਾਲ ਹੀ ਐਡੇ ਐਡੇ ਯੋਧੇ ਗੁਰੂ ਗੋਬਿੰਦ ਸਿੰਘ ਜੀ ਨੇ ਹਰਾ ਤੇ ਸੀ। ਹੁਣ ਆਪਣੇ ਵਾਲੇ ਤਾਂ ਐਂ ਕਹਿਣ ਲੱਗ ਜਾਂਦੇ ਹੁੰਦੇ ਆ ਵੀ ਤਲਵਾਰ ਨਾ ਰੱਖੇ ਯਾਰ, ਕੋਈ ਲੜ ਪੈਂਦਾ ਜਾਂ ਐਂ ਵੀ। ਉਹਨਾਂ ਨੇ ਤਾਂ ਪਹਿਲਾਂ ਕਿਹਾ ਸੀ ਵੀ ਜੇ ਕੋਈ ਜ਼ੁਲਮ ਕਰਦਾ ਤਾਂ ਤਲਵਾਰ ਚਲਾਓ ਅਤੇ ਨਹੀਂ ਆਪਦਾ ਵੀ ਆਪਦੇ ਕੋਲੇ ਰੱਖੋ। ਕਿੰਨੀਆਂ ਵੀ ਹੋਰ ਵੀ ਨਿਸ਼ਾਨੀਆਂ ਗੁਰੂ ਗੋਬਿੰਦ ਸਿੰਘ ਜੀ ਨੇ ਦਿੱਤੀਆਂ, ਪਰ ਆਪਾਂ ਤਾਂ ਅੱਜ ਇਸੇ ਬਾਰੇ ਗੱਲ ਕਰਾਂਗੇ, ਕਿਉਂਕਿ ਇੱਥੇ ਹੁਣ ਸਾਡੇ ਪਿੰਡ ਇਹ ਕਰਿਆ ਸੀ। ਹੁਣ ਜਿਵੇਂ ਇਹ ਕੋਈ ਸਿਰ 'ਤੇ ਕੇਲੇ ਧਰ ਕੇ ਕੱਟਣੇ, ਵੀ ਇਹ ਕੋਈ ਊਂ ਨਹੀਂ ਹੈ ਵੀ ਜਾਂ ਐਂ ਹੈ ਵੀ ਇਹ ਤਾਂ ਵੀ ਯਾਰ ਦਿਖਾਵਾ, ਦਿਖਾਵਾ ਕੁਛ ਨਹੀਂ ਹੈ ਵੀਰੇ, ਇਹਦੇ ਬਹੁਤ ਵੱਡੀ ਚੀਜ਼ ਹੈ। ਹੁਣ ਜਿਹੜੇ ਬੱਚਿਆਂ ਦੇ ਸਿਰ 'ਤੇ ਕੇਲੇ ਧਰ ਕੇ ਕੱਟੇ ਜਾਣਗੇ, ਉਹ ਦੇਖੋ ਤੁਸੀਂ ਵੀ ਜਦੋਂ ਸਿਰ 'ਤੇ ਉਹ ਕੇਲਾ ਧਰ ਕੇ ਕੱਟਿਆ ਜਾਊ, ਹੁਣ ਉਹ ਪੇਟ 'ਤੇ ਕੇਲਾ ਪਿਆ, ਹੁਣ ਪੇਟ ਤੋਂ ਕੇਲਾ ਕੱਟਿਆ ਜਾਊ ਤਾਂ ਐਂ ਲਾ ਲਓ ਵੀ ਉਦੋਂ ਬਾਅਦ ਭਾਈ ਬੰਦੇ ਦਾ ਦਿਲ ਹੈ ਜਿਹੜਾ, ਸਾਡੇ ਬੱਚੇ ਦਾ ਦਿਲ ਹੈ ਵੀ ਕਿੱਡਾ ਹੋਊ। ਨਹੀਂ ਤਾਂ ਆਪਾਂ ਨੂੰ ਐਂ ਲੱਗੂ ਵੀ ਯਾਰ ਆਪਣੇ ਕਿਤੇ ਕਿਰਪਾਨ ਵੱਜੇ ਨਾ, ਇਹ ਡਰ ਹੁੰਦਾ ਹੀ ਹੁੰਦਾ ਬੰਦੇ ਨੂੰ। ਜਿਹਦੇ ਸਿਰ 'ਤੇ ਕੇਲਾ ਉਹਨੂੰ ਐਂ ਲੱਗੂ ਜੇ ਮੇਰੇ ਸਿਰ 'ਚ ਕਿਰਪਾਨ ਵੱਜੀ ਤਾਂ ਫਿਰ ਮੈਂ ਕੀ ਕਰੂੰਗਾ। ਜਿਹਦੇ ਹੱਥ 'ਤੇ ਕੇਲਾ ਉਹਨੂੰ ਐਂ ਹੋਊ ਵੀ ਜੇ ਮੇਰੇ ਹੱਥ ਵੱਢਿਆ ਗਿਆ ਤਾਂ ਫਿਰ ਮੈਂ ਕੀ ਕਰੂੰਗਾ। ਇਸ ਕਰਕੇ ਭਾਈ ਸਾਹਿਬ ਜੀ, ਇਹ ਖੁੱਲ੍ਹੇ ਅਖਾੜੇ ਦੇ ਕੰਮ ਹੈ, ਇਹ ਐਂ ਨਹੀਂ ਹੈ ਵੀ ਘਰੇ ਹੋ ਜਾਂਦੇ ਹੁੰਦੇ ਹੈ। ਜਦੋਂ ਸਾਰਿਆਂ ਦੇ ਸਾਹਮਣੇ ਹੁੰਦਾ, ਉਦੋਂ ਬੰਦਾ ਇੱਕਦਮ ਹੱਥ ਪਿੱਛੇ ਨਹੀਂ ਖਿੱਚ ਸਕਦਾ, ਉਹ 'ਚ ਬੰਦਾ ਆਪਦੀ ਬੇਇੱਜ਼ਤੀ ਮੰਨਦਾ। ਜਦੋਂ ਖੁੱਲ੍ਹੇ ਅਖਾੜੇ 'ਚ ਜਾਂਦਾ ਤਾਂ ਉੱਥੇ ਉਹ ਠਰੰਮੇ ਨਾਲ ਆਪਦੇ ਹੱਥ ਖੜ੍ਹਾ ਕੇ ਰੱਖਦਾ ਅਤੇ ਲੋਕਾਂ ਸਾਹਮਣੇ ਉਹ ਐਂ ਨਹੀਂ ਕਰ ਸਕਦਾ ਵੀ ਮੈਂ ਡਰਦਾ, ਅਤੇ ਫੇਰ ਹੀ ਜਾ ਕੇ ਉਹਦਾ ਡਰ ਖੁੱਲ੍ਹ ਜਾਂਦਾ ਅਤੇ ਬੰਦੇ ਦੀ ਭਾਵਨਾ ਜਿਹੜੀ ਉਹ ਵੱਡੀ ਹੋ ਜਾਂਦੀ ਹੈ, ਵੱਡੀ ਹੋ ਕੇ ਉਹਦਾ ਦਿਲ ਕਾਇਮ ਹੁੰਦਾ। ਸਾਡੇ ਗੁਰੂਆਂ ਨੇ ਤਾਂ ਹੀ ਇਹ ਕੰਮ ਚਲਾਏ ਸੀਗੇ। ਆਪਾਂ ਤਾਂ ਹੁਣ ਐਂ ਕਹਿੰਦੇ ਨੇ ਵੀ ਐਂ ਆ ਫਲਾਨਾ। ਹੁਣ ਐਂ ਦੇਖ ਲਓ, ਆਹ ਦੋਨੇ ਮੂੰਹਾਂ 'ਚ ਕੇਲਾ ਫੜਾਤਾ ਵੀ ਇਹ ਜਿਵੇਂ ਇਹ ਟ੍ਰੇਨਿੰਗ ਬਹੁਤ ਵਧੀਆ ਟ੍ਰੇਨਿੰਗ ਹੁੰਦੀ ਹੈ, ਬੱਚਿਆਂ ਦਾ ਦਿਲ ਹੈ ਜਿਹੜਾ ਉਹ ਬਹੁਤ ਵੱਡਾ ਹੋ ਜਾਂਦਾ। ਠੀਕ ਹੈ, ਮਗਰੋਂ ਉਹ ਡਰਦੇ ਨਹੀਂ ਵੀ ਸਾਹਮਣੇ ਬੰਦਾ ਆ ਗਿਆ ਉਹਨਾਂ ਦੇ ਅਤੇ ਉਹਨਾਂ ਨੂੰ ਐਂ ਕਰ ਗਿਆ ਅਤੇ ਵੀ ਭਾਈ ਕੁੱਟ ਗਿਆ, ਮਾਰ ਗਿਆ। ਨਹੀਂ ਨਹੀਂ, ਉਹਨਾਂ ਦਾ ਦਿਲ ਹੀ ਐਡਾ ਵੱਡਾ ਹੋ ਜਾਂਦਾ। ਸਾਡੇ ਜਦੋਂ ਆਪਾਂ ਇਹ ਕੋਈ ਵੀ ਬੰਦਾ, ਖੈਰ ਮੈਂ ਤਾਂ ਨਹੀਂ ਭਾਵੇਂ, ਵੀ ਜਿਹੜਾ ਬੰਦਾ ਸਿੱਖ ਦਾ ਸਿੱਖੀ ਦਾ ਬਾਣਾ ਪਾਇਆ, ਉਹਨੂੰ ਤਾਂ ਹੀ ਡਰ ਨਹੀਂ ਲੱਗਦਾ ਹੁੰਦਾ। ਉਹਦੇ ਕੰਮ ਹੀ ਇਹੋ ਜਿਹੇ ਹੁੰਦੇ, ਕਰਤੱਵ ਹੀ ਇਹੋ ਜਿਹੇ ਹੁੰਦੇ ਆ। ਸਿੱਖਾਂ ਦਾ ਕੰਮ ਹੀ ਵੱਡਾ ਹੁੰਦਾ। ਹੁਣ ਆਹ ਦੇਖ ਲਿਓ, ਇਹ ਹੁਣ ਹੱਥ 'ਤੇ ਮਾਰੂਗਾ ਕਿਰਪਾਨ ਕੇਲਾ ਕੱਟਣ ਵਾਸਤੇ। ਇਹ ਉਹਦੇ ਚਲੋ ਕਿਰਪਾਨ ਥੋੜ੍ਹੀ ਜਿਹੀ ਉਹ ਸੀਗੀ, ਮੁੜੀ ਹੋਈ ਹੈ, ਤਾਂ ਕਰਕੇ ਨਹੀਂ ਇਹ ਵੱਢ ਰਹੀ। ਅਤੇ ਆਹ ਦੇਖ ਲਓ, ਆਹ ਸਿਰ 'ਤੇ ਪਿਆ, ਹੁਣ ਇੱਥੇ ਸਿਰ 'ਤੇ ਮਾਰੂਗਾ, ਇਹ ਡਰਦੇ ਨਹੀਂ। ਆਹ ਦੇਖੋ, ਉਹਨਾਂ ਨੂੰ ਦੱਸਿਆ ਹੋਇਆ ਸੀ ਨਾ ਵੀ ਭਾਈ ਨੀਵੀਂ ਪਾ ਲਿਓ, ਕੁਛ ਨਹੀਂ ਹੁੰਦਾ ਤੁਹਾਨੂੰ। ਬਾਕੀ ਦਸਤਾਰ ਬੰਨ੍ਹੀ ਹੈ ਭਰਾਵਾ, ਇਹਨਾਂ ਨੂੰ ਤਾਂ ਕਾਹਦੀ ਡਰ ਹੁੰਦੀ। ਜਿਹੜੇ ਬੰਦੇ ਦੇ ਪੱਗ ਬੰਨ੍ਹੀ ਹੈ ਨਾ, ਪੱਗ ਤਾਂ ਹੀ ਤਕੜੀ ਚੀਜ਼ ਹੈ। ਪੱਗ 'ਤੇ ਛੇਤੀ ਸੱਟ ਵੀ ਨਹੀਂ ਲੱਗਦੀ ਹੁੰਦੀ। ਆਹ ਦੇਖੋ, ਇਹਦੇ ਗਲ ਬੰਨੀ ਕਰ ਕਰਕੇ ਡਰਾਈ ਜਾਂਦੇ ਸੀ, ਹੁਣ ਇਹਦੇ ਹੱਥ 'ਤੇ ਮਾਰੀ ਤਾਂ ਕਰਕੇ ਐਂ ਹੁੰਦਾ। ਇਹ ਟ੍ਰੇਨਿੰਗ 'ਚ ਬਹੁਤ ਕੁਛ ਮਿਲਦਾ ਬੰਦੇ ਨੂੰ ਸਿੱਖਣ ਨੂੰ, ਜੇ ਕੋਈ ਸਿੱਖੇ ਤਾਂ। ਤਾਂ ਹੀ ਵੀ ਆਪਾਂ ਕਹਿ ਦਿੰਦੇ ਹਾਂ ਵੀ ਬੱਚੇ ਨੂੰ ਨਗਰ ਕੀਰਤਨ 'ਤੇ ਜਾਣਾ ਚਾਹੀਦਾ, ਉੱਥੇ ਇਹੋ ਜਿਹੀ ਵੀ ਜਿਹੜੇ ਬੰਦੇ ਕੰਮ ਕਰਦੇ ਆ ਉਹਨਾਂ ਨੂੰ ਦਿਖਾਉਣਾ ਚਾਹੀਦਾ ਵੀ ਕਿਰਪਾਨ ਕਿਵੇਂ ਚੱਲਦੀ ਹੈ। ਹੁਣ ਆਹ ਮੂੰਹ ਵਾਲੇ ਸੀ, ਇਹ ਪਹਿਲਾਂ ਡਰੀ ਗਏ, ਜਦੋਂ ਵੱਜੀ ਤਾਂ ਬਸ ਨਿਡਰ ਹੋਈ ਜਾਣਗੇ ਉਹ। ਆਹ ਦੇਖ ਲਓ, ਹੁਣ ਆਹ ਸਿਰ 'ਤੇ ਜਾਊ ਇਹ। ਆਹ ਦੇਖੋ ਜੀ, ਇਹ ਆਹ ਲਓ, ਐਂ ਹੁੰਦਾ ਜੀ, ਫਰਕ ਹੁੰਦਾ ਇਸ ਚੀਜ਼ ਦਾ। ਇਹ ਜਿਉਂ ਜਿਉਂ ਹੁਣ ਬੰਦਾ ਕੋਈ ਟ੍ਰੇਨਿੰਗ ਲਈ ਜਾਂਦਾ, ਪੁਰਾਣਾ ਹੋਈ ਜਾਂਦਾ, ਉਵੇਂ ਉਵੇਂ ਭਾਈ ਇਹ ਚੱਲੀ ਜਾਂਦਾ ਕੰਮ, ਵਧੀ ਜਾਂਦਾ ਅਤੇ ਨਿਡਰ ਹੋਈ ਜਾਂਦਾ। ਫਿਰ ਹੀ ਜਾ ਕੇ ਭਰਾਵਾ ਐਡੇ ਐਡੇ ਉਹਨਾਂ ਨੇ ਜੰਗ ਜਿੱਤੇ ਸੀਗੇ, ਐਵੇਂ ਥੋੜ੍ਹੀ ਜਿੱਤੇ ਸੀ। ਤੁਸੀਂ ਵੀ ਭਾਈ ਆਪਦੇ ਬੱਚਿਆਂ ਨੂੰ ਜੇ ਇੱਧਰਲੀ ਲਾਈਨ 'ਚ ਪਾਓਗੇ, ਵਧੀਆ ਚੀਜ਼ ਹੈ। ਸਾਰੇ ਨਸ਼ੇ ਪੱਤੇ ਤੋਂ ਰਹਿਤ ਹੋ ਜਾਂਦਾ ਬੰਦਾ, ਸਭ ਤੋਂ ਵਧੀਆ ਚੀਜ਼ ਹੈ ਇਹ। ਇੱਦੋਂ ਤਾਂ ਚੰਗੀ ਚੀਜ਼ ਮੈਨੂੰ ਤਾਂ ਕੋਈ ਲੱਗੀ ਨਹੀਂ ਭਾਈ। ਠੀਕ ਹੈ ਵੀ ਜਿਹੜਾ ਬੰਦਾ ਗੁਰੂ ਦੇ ਨਾਲ ਜੁੜ ਗਿਆ, ਇੱਦੋਂ ਵੱਡੀ ਕੋਈ ਚੀਜ਼ ਨਹੀਂ ਹੈ। ਚੰਗਾ ਜੀ, ਧੰਨਵਾਦ।